ਵਹੀਕਲ ਲੋਨ ਆਪਾਂ ਨਵੇਂ ਤੇ ਪੁਰਾਣੇ ਦੋਵੇਂ ਗੱਡੀਆਂ ਤੇ ਕਰਦੇ ਹਾਂ ਜੀ।
ਠੀਕ ਹੈ ਜੀ।
ਜੋ ਪੁਰਾਣੀ ਗੱਡੀ ਚੌਦਾਂ ਮਾਡਲ ਲੈ ਕੇ ਦੋ ਹਜ਼ਾਰ ਪੱਚੀ ਮਾਡਲ ਤੱਕ ਹੋਵੇ, ਨਵੀਂ ਗੱਡੀ ਜਿਹੜੀ ਮਰਜ਼ੀ ਹੋਵੇ।
ਠੀਕ ਹੈ ਜੀ।
ਇੱਕ ਚੀਜ਼ ਹੋਰ, ਇਹਦੇ ਵਿੱਚ ਸੱਤਰ ਪਰਸੈਂਟ ਤੋਂ ਲੈ ਕੇ ਆਪਾਂ ਦੋ ਸੌ ਪਰਸੈਂਟ ਤੱਕ ਫੰਡਿੰਗ ਕਰਦੇ ਹਾਂ ਗੱਡੀ ਤੇ, ਵਿਦਆਊਟ ਗਾਰੰਟੀ ਲਾ ਲਓ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਜਿਵੇਂ ਬਿਜ਼ਨਸ ਲੋਨ ਹੋ ਗਿਆ, ਉਹ ਇਹ ਅਨਸਿਕਿਉਰ ਹੁੰਦਾ ਹੈਗਾ, ਸਟੱਡੀ ਲੋਨ ਅਨਸਿਕਿਉਰ ਹੁੰਦਾ ਹੈਗਾ, ਫੰਡ ਸ਼ੋ ਆਪਾਂ ਅਨਸਿਕਿਉਰ ਕਰਦੇ ਹਾਂ।
ਹਾਂਜੀ।
ਇਹਦੇ ਵਾਸਤੇ ਆਪਾਂ ਕੋਈ ਜਾਇਦਾਦ ਨਹੀਂ ਰੱਖਦੇ ਜਾਂ ਕੋਈ ਸਿਕਿਉਰਿਟੀ ਨਹੀਂ ਲੈਂਦੇ ਆਪਾਂ ਇਸ ਚੀਜ਼।
ਠੀਕ ਹੈ। ਹੂੰ। ਠੀਕ ਹੈ।
ਆਪਾਂ ਜਾਲੀ ਡਿਗਰੀ ਤੇ ਲੋਨ ਨਹੀਂ ਕਰਦੇ, ਸੋ ਆਪਣੇ ਨਾਲ ਪਲੀਜ਼ ਜਾਲੀ ਡਿਗਰੀ ਨਾਲ ਕੰਟੈਕਟ ਨਾ ਕਰਿਓ ਜੀ।
ਹਾਂਜੀ। ਹੂੰ। ਠੀਕ ਹੈ ਬਾਈ।
ਆਪਣੇ ਘਰੇ ਕਿਸੇ ਵੀ ਚੀਜ਼ ਵਾਸਤੇ ਪੈਸੇ ਦੀ ਲੋੜ ਆ, ਬਣੇ ਬਣੇ ਘਰ ਦੇ ਉੱਪਰ ਆਪਾਂ ਵੈਲਿਊ ਦਾ ਪੰਜਾਹ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਫੰਡਿੰਗ ਲੈ ਸਕਦੇ ਹਾਂ। ਪੰਜ ਲੱਖ ਤੋਂ ਨੀਚੇ ਕੋਈ ਲੋਨ ਨਹੀਂ ਕਰਦੇ ਜੀ।
ਹਾਂਜੀ।
ਪੰਜ ਲੱਖ ਤੋਂ ਲੈ ਕੇ ਮੈਕਸਿਮਮ ਆਪਣਾ ਕੋਈ ਬਾਰ ਨਹੀਂ, ਕਰੋੜ, ਦੋ ਕਰੋੜ, ਦਸ ਕਰੋੜ, ਅਕੋਰਡਿੰਗ ਟੂ ਬੰਦੇ ਦੀ ਐਲੀਜੀਬਿਲਟੀ।
ਠੀਕ ਹੈ। ਹਾਂਜੀ। ਲੈ ਵੀ ਦੋਸਤੋ, ਅੱਜ ਕਰਾਂਗੇ ਆਪਾਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ। ਜੇ ਬਈ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤੇ ਪੈਸੇ ਨਹੀਂ ਹੈਗੇ, ਲੋਨ ਕਰਾ ਦਾਂਗੇ ਬਈ ਇੱਕ ਰੁਪਏ ਤੋਂ ਵੀ ਘੱਟ ਵਿਆਜ ਦੇ ਉੱਤੇ। Vehicle loan, home loan, study loan, ਬਾਹਰ ਜਾਣਾ ਚਾਹੁੰਦੇ ਹੋ, ਕੁਝ ਵੀ ਕਰਨਾ ਚਾਹੁੰਦੇ ਹੋ ਬਈ ਤਾਂ ਤੁਸੀਂ ਆਓ ਜੇ ਉੱਨੀ ਮਲਟੀ ਸੋਲੂਸ਼ਨ ਗਰੁੱਪ, ਸ਼ਹਿਰ ਧੂਰੀ ਦੇ ਵਿੱਚ ਸਿਨੇਮੇ ਅਤੇ ਹਸਪਤਾਲ ਦੇ ਜਮਾ ਕੋਲੇ ਬਈ ਤੁਸੀਂ ਇੱਥੇ ਆ ਸਕਦੇ ਹੋ। ਤੇ ਬਾਕੀ ਆਓ ਬਾਈ ਜੀ, ਆਪਾਂ ਗੱਲਬਾਤ ਕਰਦੇ ਹਾਂ ਕਿ ਵੀਰਾਂ ਦੇ ਕੋਲੇ ਕਿਹੜੇ ਕਿਹੜੇ ਲੋਨ ਹੁੰਦੇ ਨੇ। ਤੇ ਵੀਰ ਕਹਿੰਦੇ ਵੀ ਸਾਡੇ ਕੋਲੇ ਇੱਕ ਰੁਪਏ ਤੋਂ ਵੀ ਘੱਟ ਵਿਆਜ ਦੇ ਉੱਤੇ ਤੁਸੀਂ ਲੋਨ ਲੈ ਕੇ ਜਾ ਸਕਦੇ ਹੋਗੇ। ਆਜੋ ਬਾਕੀ ਗੱਲਬਾਤ ਕਰਦੇ ਆ ਤੇ ਵੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਤੁਸੀਂ ਲੋਨ ਕਰਵਾ ਸਕਦੇ ਹੋ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਬਹੁਤ ਵਧੀਆ ਸਰ, ਤੁਸੀਂ ਦੱਸੋ ਜੀ।
ਠੀਕ ਹੈ ਬਾਈ ਜੀ, ਦੱਸੋ ਮਾੜਾ ਜਿਹਾ ਆਪਣੇ ਬਾਰੇ ਦੱਸੋ ਜੀ।
ਮੈਂ ਜੇ ਉੱਨੀ ਮਲਟੀ ਸੋਲੂਸ਼ਨ ਗਰੁੱਪ ਤੋਂ ਵਿਕਾਸ ਝਾ। ਆਪਣਾ ਲੋਨ ਦਾ ਕੰਮ ਆ ਜੀ, ਆਪਾਂ ਹਰ ਇੱਕ ਤਰੀਕੇ ਦੇ ਲੋਨ ਪ੍ਰੋਵਾਈਡ ਕਰਦੇ ਹਾਂ, ਜਿਵੇਂ ਐਜੂਕੇਸ਼ਨ ਲੋਨ ਹੋ ਗਿਆ, ਵਹੀਕਲ ਲੋਨ ਹੋ ਗਿਆ, ਲੈਪ ਲੋਨ ਹੋ ਗਿਆ, ਹੋਮ ਲੋਨ ਹੋ ਗਿਆ ਜੀ, ਪਰਸਨਲ ਲੋਨ ਹੋ ਗਿਆ, ਬਿਜ਼ਨਸ ਲੋਨ ਹੋ ਗਿਆ, ਫੰਡ ਸ਼ੋ ਹੋ ਗਿਆ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ, ਹਰੇਕ ਤਰ੍ਹਾਂ ਦਾ ਯਾਨੀ ਕਿ ਆਪਣੇ ਕੋਲੇ ਲੋਨ ਹੁੰਦਾ ਹੈਗਾ।
ਹਰ ਇੱਕ ਤਰ੍ਹਾਂ ਦਾ ਹਰ ਇੱਕ ਤਰ੍ਹਾਂ ਦਾ ਲੋਨ ਕਰਦੇ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਵਹੀਕਲ ਵਾਲਾ ਲੋਨ ਕਿਵੇਂ ਹੁੰਦਾ ਜੀ, ਆਪਾਂ ਉਹਦੇ ਬਾਰੇ ਜੇ ਆਪਾਂ ਗੱਲਬਾਤ ਕਰੀਏ ਜੀ ਪਹਿਲਾਂ।
ਵਹੀਕਲ ਲੋਨ ਆਪਾਂ ਨਵੇਂ ਤੇ ਪੁਰਾਣੇ ਦੋਵੇਂ ਗੱਡੀਆਂ ਤੇ ਕਰਦੇ ਹਾਂ ਜੀ।
ਠੀਕ ਹੈ ਜੀ।
ਜੋ ਪੁਰਾਣੀ ਗੱਡੀ ਚੌਦਾਂ ਮਾਡਲ ਲੈ ਕੇ ਦੋ ਹਜ਼ਾਰ ਪੱਚੀ ਮਾਡਲ ਤੱਕ ਹੋਵੇ, ਨਵੀਂ ਗੱਡੀ ਜਿਹੜੀ ਮਰਜ਼ੀ ਹੋਵੇ ਜੀ।
ਠੀਕ ਹੈ ਜੀ।
ਇੱਕ ਚੀਜ਼ ਹੋਰ, ਇਹਦੇ ਵਿੱਚ ਸੱਤਰ ਪਰਸੈਂਟ ਤੋਂ ਲੈ ਕੇ ਆਪਾਂ ਦੋ ਸੌ ਪਰਸੈਂਟ ਤੱਕ ਫੰਡਿੰਗ ਕਰਦੇ ਹਾਂ ਗੱਡੀ ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਦੋ ਸੌ ਪਰਸੈਂਟ ਤੱਕ ਕਿਵੇਂ ਕਿਵੇਂ ਹੁੰਦੀ ਹੈ?
ਦੋ ਸੌ ਪਰਸੈਂਟ ਤੱਕ ਐਵੇਂ ਪੋਸੀਬਲ ਹੈ ਜੀ।
ਹਾਂਜੀ।
ਮੰਨ ਕੇ ਚੱਲੋ ਜਿਵੇਂ ਬਾਈ ਮਾਡਲ ਗੱਡੀ ਆ, ਆਪਾਂ ਦੋ ਸਾਲ ਦਾ ਲੋਨ ਕਰਾਇਆ, ਉਹ ਦੋ ਸਾਲ ਆਪਣਾ ਲੋਨ ਕਲੀਅਰ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਜੇ ਦੁਬਾਰਾ ਉਹਦੀ ਗੱਡੀ ਦੀ ਵੈਲਿਊ ਕੱਢੀ ਜਾਂਦੀ ਆ, ਵੈਲਿਊ ਦਾ ਜੇ ਮੰਨ ਲਓ ਸੱਤ ਸੱਤ ਲੱਖ ਰੁਪਏ ਵੈਲਿਊ ਕਹਿੰਦਾ, ਚੌਦਾਂ ਲੱਖ ਰੁਪਏ ਦਾ ਲੋਨ ਹੋ ਜਾਂਦਾ ਹੈਗਾ।
ਹੂੰ। ਠੀਕ ਹੈ।
ਉਹ ਐਵੇਂ ਹੁੰਦਾ ਜੀ, ਦੁੱਗਣਾ ਲੋਨ ਹੁੰਦਾ, ਬੰਦੇ ਦੇ ਟਰੈਕ ਸਕੋਰ ਤੇ ਵੀ ਡਿਪੈਂਡ ਕਰਦਾ ਜੀ ਉਹ।
ਠੀਕ ਹੈ, ਦੁੱਗਣਾ ਲੋਨ ਹੋ ਜਾਊਗਾ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ ਜੀ। ਆਪਾਂ ਨੂੰ ਉਹ ਚਾਹੀਦਾ ਕੀ ਕੀ ਉਹਦੇ ਵਾਸਤੇ, ਜਿਵੇਂ ਕਿਸੇ ਨੇ ਆਪਾਂ ਉਹ ਕਰਨਾ ਵਹੀਕਲ ਲੋਨ?
ਉਹਦੇ ਵਾਸਤੇ ਆਪਾਂ ਨੂੰ ਕੁਝ ਨਹੀਂ ਚਾਹੀਦਾ ਜੀ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਸਟੇਟਮੈਂਟ ਤੇ ਕਾਰ ਸੀ ਬਸ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ ਜੀ।
ਹੂੰ। ਠੀਕ ਹੈ ਜੀ, ਹੋਰ ਕੁਝ ਨਹੀਂ ਚਾਹੀਦਾ ਜੀ। ਲੈ ਵੀ ਮਿੱਤਰੋ ਆ ਜਾਓ, ਯਾਨੀ ਕਿ ਤੁਸੀਂ ਦੋ ਸੌ ਪਰਸੈਂਟ ਤੱਕ ਆਪਣੀ ਕਾਰ ਦੇ ਉੱਪਰ ਲੋਨ ਕਰਵਾ ਸਕਦੇ ਹੋਗੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਬਾਈ ਜੀ, ਅੱਗੇ ਜੀ, ਅੱਗੇ ਸਟੱਡੀ ਲੋਨ ਆ ਗਿਆ ਜੀ।
ਅੱਗੇ ਜਿਵੇਂ ਅੱਗੇ ਸਟੱਡੀ ਲੋਨ ਹੋ ਗਈ, ਆਪਾਂ ਪਲੱਸ ਟੂ ਵਾਸਤੇ ਵੀ ਕਰਦੇ ਹਾਂ ਤੇ ਗ੍ਰੈਜੂਏਸ਼ਨ ਵਾਸਤੇ ਵੀ ਕਰਦੇ ਹਾਂ ਜੀ।
ਠੀਕ ਹੈ ਜੀ।
ਇੱਕ ਚੀਜ਼ ਪਲੀਜ਼ ਨੋਟ, ਮੈਂ ਦੁਬਾਰਾ ਕਹਿ ਰਿਹਾ ਜੀ, ਆਪਾਂ ਜਾਲੀ ਡਿਗਰੀ ਤੇ ਲੋਨ ਨਹੀਂ ਕਰਦੇ, ਸੋ ਆਪਣੇ ਨਾਲ ਪਲੀਜ਼ ਜਾਲੀ ਡਿਗਰੀ ਨਾਲ ਕੰਟੈਕਟ ਨਾ ਕਰਿਓ ਜੀ।
ਹਾਂਜੀ। ਹੂੰ। ਠੀਕ ਹੈ ਬਾਈ।
ਹਾਂਜੀ, ਅੱਗੇ ਬਾਈ ਜੀ ਹੋਮ ਲੋਨ ਜੀ।
ਹੋਮ ਲੋਨ ਆਪਾਂ ਘਰ ਪਾਉਣ ਵਾਸਤੇ ਵੀ ਕਰਦੇ ਹਾਂ ਜੀ ਤੇ ਘਰ ਖਰੀਦਣ ਵਾਸਤੇ ਵੀ ਕਰਦੇ ਹਾਂ ਜੀ।
ਠੀਕ ਹੈ ਜੀ।
ਕੈਸ਼ ਇਨਕਮ ਤੇ ਵੀ ਆਪਾਂ ਹੋਮ ਲੋਨ ਕਰਦੇ ਹਾਂ ਜੀ।
ਠੀਕ ਹੈ ਬਾਈ ਜੀ।
ਜਿਹਨਾਂ ਤੇ ਇਨਕਮ ਨਹੀਂ ਆ ਰਹੀ ਜਿਨ੍ਹਾਂ ਦੀ, ਉਹਨਾਂ ਦੀ ਵੀ ਕਰਦੇ ਹਾਂ।
ਠੀਕ ਠੀਕ ਉਹਨਾਂ ਦੇ ਹੁੰਦਾ। ਠੀਕ ਠੀਕ ਹੈ ਬਾਈ ਜੀ।
ਹਾਂਜੀ।
ਆਪਾਂ ਨੂੰ ਚਾਹੀਦਾ ਕੀ ਉਹਦੇ ਵਾਸਤੇ, ਜਿਵੇਂ ਕਿਸੇ ਨੇ ਹੋਮ ਲੋਨ ਲੈਣਾ?
ਉਹਦੇ ਵਾਸਤੇ ਆਪਾਂ ਨੂੰ ਰਜਿਸਟਰੀ, ਫਰਦ, ਨਕਸ਼ਾ ਹੈਗਾ ਠੀਕ ਹੈ, ਨਹੀਂ ਤਾਂ ਵੀ ਕੋਈ ਦਿੱਕਤ ਨਹੀਂ, ਬੈਂਕ ਸਟੇਟਮੈਂਟ ਹੋ ਗਏ ਤੇ ਜੋ ਆਪਣਾ ਇਨਕਮ ਸੋਰਸ ਆਪਾਂ ਉਹਦਾ ਕੋਈ ਵੀ ਡਾਕੂਮੈਂਟ ਹੋਵੇ ਜੀ, ਕੋਈ ਵੀ।
ਹਾਂਜੀ। ਠੀਕ ਹੈ। ਹੂੰ ਕੋਈ ਵੀ ਆਪਾਂ ਨੂੰ, ਠੀਕ ਹੈ ਜੀ ਉਹ।
ਹਾਂਜੀ, ਜੋ ਵੀ ਇਨਕਮ ਸੋਰਸ ਆ।
ਠੀਕ ਹੈ ਜੀ। ਅੱਗੇ ਜੀ ਕਿਹੜਾ ਲੋਨ ਆਊਗਾ ਅੱਗੇ ਜੀ?
ਜਿਵੇਂ ਆਪਾਂ ਲੈਪ ਲੋਨ ਕਰਾਉਣੇ ਆ ਜੀ, ਬਣੇ ਬਣਾਏ ਘਰ ਦੇ ਉੱਪਰ ਆਪਣੇ ਘਰੇ ਕਿਸੇ ਵੀ ਚੀਜ਼ ਵਾਸਤੇ ਪੈਸੇ ਦੀ ਲੋੜ ਆ, ਬਣੇ ਬਣਾਏ ਘਰ ਦੇ ਉੱਪਰ ਆਪਾਂ ਵੈਲਿਊ ਦਾ ਪੰਜਾਹ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਫੰਡਿੰਗ ਲੈ ਸਕਦੇ ਆ।
ਹਾਂਜੀ। ਠੀਕ ਹੈ ਜੀ।
ਮੰਨ ਲਓ ਜੇ ਦਸ ਲੱਖ ਰੁਪਇਆ ਤੁਹਾਡੇ ਘਰ ਦੀ ਵੈਲਿਊ ਆਉਂਦੀ ਆ, ਸੱਤ ਲੱਖ ਰੁਪਇਆ ਤੁਸੀਂ ਲੈ ਸਕਦੇ ਹੋ ਉਹਦੇ ਉੱਪਰ। ਉਹ ਤੁਸੀਂ ਕਿਤੇ ਵੀ ਕਿਸੇ ਬਿਜ਼ਨਸ 'ਚ, ਕੋਈ ਗੱਡੀ ਖਰੀਦਣੀ ਹੈ, ਕੋਈ ਵਿਆਹ ਕਰਨਾ, ਕਿਤੇ ਵੀ ਇਨਵੈਸਟ ਕਰ ਸਕਦੇ ਹੋ ਉਹ ਚੀਜ਼ ਨੂੰ।
ਠੀਕ ਹੈ ਜੀ। ਹੂੰ ਕਿਤੇ ਵੀ ਇਨਵੈਸਟ ਕਰ ਸਕਦੇ ਹਾਂ।
ਹਾਂਜੀ।
ਠੀਕ ਹੈ ਜੀ। ਅੱਗੇ ਬਾਈ ਜੀ।
ਅੱਗੇ ਜਿਵੇਂ ਆਪਣਾ ਪਰਸਨਲ ਲੋਨ ਹੋ ਗਿਆ ਜੀ, ਆਪਾਂ ਪੱਚੀ ਹਜ਼ਾਰ ਤੋਂ ਉੱਪਰ ਸੈਲਰੀ ਹੋਵੇ ਇਨ ਅਕਾਊਂਟ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਜਿੱਥੋਂ ਮਰਜ਼ੀ ਦਾ ਬੰਦਾ ਹੋਵੇ ਆਪਾਂ ਲੋਨ ਕਰ ਦਾਂਗੇ। ਬਸ ਕੰਡੀਸ਼ਨ ਇਹ ਹੈ ਸਿਬਲ ਨਾ ਖਰਾਬ ਹੋਵੇ ਜੀ ਬੱਚੇ ਦਾ ਕਿਸੇ ਦਾ ਵੀ।
ਠੀਕ ਹੈ ਬਾਈ ਜੀ। ਘੱਟੋ ਘੱਟ ਕਿੰਨਾ ਹੋ ਜਾਊਗਾ, ਵੱਧੋ ਵੱਧ ਕਿੰਨਾ ਹੋ ਜਾਊਗਾ?
ਸੈਲਰੀ ਦਾ ਸੈਲਰੀ ਦਾ ਪੰਦਰਾਂ ਗੁਣਾ ਹੁੰਦਾ ਹੁੰਦਾ ਪਰਸਨਲ ਲੋਨ ਜੀ, ਜੇ ਟਰੈਕ ਸਕੋਰ ਆਪਣਾ ਬਿਲਕੁਲ ਸਹੀ ਹੈ ਤਾਂ ਪੰਦਰਾਂ ਗੁਣਾ ਤੱਕ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ, ਪੰਦਰਾਂ ਗੁਣਾ ਤੱਕ ਲੋਨ ਹੋਊਗਾ।
ਮੰਨ ਕੇ ਚੱਲੋ ਜੇ ਦਸ ਹਜ਼ਾਰ ਰੁਪਏ ਬੰਦੇ ਦੀ ਸੈਲਰੀ ਆ ਤਾਂ ਡੇਢ ਲੱਖ ਰੁਪਏ ਹੋ ਗਿਆ, ਉਸ ਦੇ ਅਕੋਰਡਿੰਗ ਆਪੇ ਪੰਦਰਾਂ ਗੁਣਾ ਕਰ ਲਓ।
ਹੂੰ ਹਾਂਜੀ। ਉੱਦਾਂ ਜੇ ਆਪਾਂ ਉੱਦਾਂ ਗੱਲਬਾਤ ਕਰੀਏ ਵੀ ਆਪਾਂ ਘੱਟੋ ਘੱਟ ਕਿੰਨਾ ਲੋਨ ਕਰਾਈਏ, ਕਿਉਂਕਿ ਆਪਣੇ ਕੋਲੇ ਆਉਣਗੇ ਨਾ ਜੀ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਵਾਲੇ, ਉਹਨਾਂ ਵਾਸਤੇ।
ਆਪਾਂ ਜੀ ਪੰਜ ਲੱਖ ਤੋਂ ਨੀਚੇ ਕੋਈ ਲੋਨ ਨਹੀਂ ਕਰਦੇ ਜੀ।
ਹਾਂਜੀ।
ਪੰਜ ਲੱਖ ਤੋਂ ਲੈ ਕੇ ਮੈਕਸਿਮਮ ਆਪਣਾ ਕੋਈ ਬਾਰ ਨਹੀਂ, ਕਰੋੜ, ਦੋ ਕਰੋੜ, ਦਸ ਕਰੋੜ, ਅਕੋਰਡਿੰਗ ਟੂ ਬੰਦੇ ਦੀ ਐਲੀਜੀਬਿਲਟੀ ਦੇ ਹਿਸਾਬ ਨਾਲ ਆਪਾਂ ਕਰਦੇ ਹਾਂ।
ਠੀਕ ਹੈ। ਹਾਂਜੀ। ਐਲੀਜੀਬਿਲਟੀ।
ਪੰਜ ਲੱਖ ਤੋਂ ਥੱਲੇ ਆਪਾਂ ਲੋਨ ਕਰਦੇ ਨਹੀਂ ਹੈਗੇ।
ਠੀਕ ਹੈ ਜੀ। ਲੈ ਵੀ ਮਿੱਤਰੋ, ਯਾਨੀ ਕਿ ਘੱਟੋ ਘੱਟ ਪੰਜ ਲੱਖ ਵਾਲਾ ਬਾਈ ਹੀ ਫੋਨ ਕਰੇ, ਉਸ ਤੋਂ ਉਸ ਤੋਂ ਘੱਟ ਵਾਲਾ ਫੋਨ ਨਾ ਕਰੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਅੱਗੇ ਬਾਈ ਜੀ।
ਕਿਉਂਕਿ ਅੱਗੇ ਆਪਾਂ ਫੰਡ ਸ਼ੋਅ ਕਰਦੇ ਜੀ ਅਬਰੋਡ ਵਾਸਤੇ।
ਹਾਂਜੀ। ਹਾਂਜੀ।
ਕਿਸੇ ਵੀ ਕੰਟਰੀ ਬੱਚੇ ਨੇ ਕੋਈ ਟੂਰਿਸਟ ਵੀਜ਼ਾ, ਕੋਈ ਸਟੱਡੀ ਵੀਜ਼ਾ ਜਾਂ ਕਿਸੇ ਵੀ ਵੀਜ਼ਾ ਵਾਸਤੇ ਫੰਡ ਦਿਖਾਉਣ ਵਾਸਤੇ ਕਿ ਕੋਈ ਚੀਜ਼ ਵੇਚਣ ਦੀ ਲੋੜ ਨਹੀਂ, ਆਪਾਂ ਇੱਕ ਦਿਨ ਦੇ ਵਿੱਚ ਵਿੱਚ ਫੰਡ ਸ਼ੋਅ ਕਰਕੇ ਦੇਵਾਂਗੇ।
ਹੂੰ ਹੂੰ
ਖਾਤਾ ਖੋਲ੍ਹਣ ਤੋਂ ਬਾਅਦ ਸਿਰਫ ਦੋ ਘੰਟੇ 'ਚ ਪੈਸੇ ਪਾ ਕੇ ਦੇਵਾਂਗੇ ਖਾਤੇ 'ਚ।
ਠੀਕ ਹੈ ਬਾਈ ਜੀ।
ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਦਾ ਬੰਦਾ ਹੋਵੇ, ਜਿੱਥੋਂ ਮਰਜ਼ੀ ਦਾ ਪੰਜਾਬ ਦੇ ਵਿੱਚ।
ਹੂੰ ਹੂੰ ਕਿਤੋਂ ਮਰਜ਼ੀ ਹੋਵੇ।
ਹਾਂਜੀ।
ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਅੱਗੇ ਹੋਰ ਜੀ ਕੀ ਹੁੰਦਾ ਆਪਣੇ ਕੋਲ ਇਸ ਤੋਂ ਇਲਾਵਾ?
ਹੋਰ ਆਪਣੇ ਕੋਲ ਇਸ ਤੋਂ ਇਲਾਵਾ ਬਿਜ਼ਨਸ ਲੋਨ ਹੁੰਦਾ ਜੀ, ਆਪਾਂ ਸਟਾਰਟਅਪ ਲੋਨ ਵੀ ਕਰਦੇ ਹਾਂ, ਬਿਜ਼ਨਸ ਲੋਨ ਵੀ ਕਰਦੇ ਹਾਂ ਜੀ।
ਠੀਕ ਹੈ ਬਾਈ ਜੀ। ਗਾਰੰਟੀ ਇਹਨਾਂ ਵਾਸਤੇ ਕੀ ਆਪਾਂ ਜ਼ਰੂਰੀ ਆਪਾਂ ਨੂੰ?
ਤੇ ਕੋਈ ਜਿਵੇਂ ਵਿਦਆਊਟ ਗਰੰਟੀ ਲਾ ਲਓ, ਜਿਵੇਂ ਬਿਜ਼ਨਸ ਲੋਨ ਹੋ ਗਿਆ, ਉਹ ਇਹ ਅਨਸਿਕਿਉਰ ਹੁੰਦਾ ਹੈਗਾ, ਸਟੱਡੀ ਲੋਨ ਅਨਸਿਕਿਉਰ ਹੁੰਦਾ ਹੈਗਾ, ਫੰਡ ਸ਼ੋ ਆਪਾਂ ਅਨਸਿਕਿਉਰ ਕਰਦੇ ਹਾਂ।
ਹਾਂ। ਹਾਂਜੀ।
ਇਹਦੇ ਵਾਸਤੇ ਆਪਾਂ ਕੋਈ ਜਾਇਦਾਦ ਨਹੀਂ ਰੱਖਦੇ ਜਾਂ ਕੋਈ ਸਿਕਿਉਰਿਟੀ ਨਹੀਂ ਲੈਂਦੇ ਆਪਾਂ ਇਸ ਚੀਜ਼ ਵਾਸਤੇ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ ਜੀ।
ਹਾਂਜੀ, ਬਿਨਾਂ ਕਿਸੇ ਗਰੰਟੀ ਤੋਂ।
ਬਿਨਾਂ ਕਿਸੇ ਗਾਰੰਟੀ ਤੋਂ ਯਾਨੀ ਕੋਈ ਵੀ ਲੋਨ ਹੋਊਗਾ ਜੀ।
ਹਾਂਜੀ, ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ।
ਠੀਕ ਹੈ। ਹਾਂਜੀ ਬਾਈ ਜੀ, ਐਂਡ ਵਾਲੀ ਗੱਲ ਆ ਗਈ, ਮੰਨ ਲਓ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਲੋਨ ਆਪਾਂ ਕਰਾਉਂਦੇ ਆ, ਠੀਕ ਹੈ ਜੀ, ਵਿਆਜ ਕਿੰਨਾ ਲੱਗੂਗਾ ਜੀ?
ਹਾਂਜੀ। ਵਿਆਜ ਇਹਦੇ ਵਿੱਚ ਇੱਕ ਰੁਪਈਏ ਤੋਂ ਨੀਚੇ ਨੀਚੇ ਲੱਗੂਗਾ ਜੀ।
ਠੀਕ ਹੈ ਜੀ।
ਹਾਂਜੀ,
ਇੱਕ ਇੱਕ ਰੁਪਏ ਤੋਂ ਵੀ ਨੀਚੇ ਨੀਚੇ ਜੀ।
ਇੱਕ ਰੁਪਈਏ ਤੋਂ ਵੀ ਨੀਚੇ ਨੀਚੇ, ਬਿਲਕੁਲ ਜੀ।
ਠੀਕ ਹੈ ਜੀ, ਕੁਛ ਵੀ ਨਹੀਂ ਬਣਨਾ ਹੈ,
ਕੋਈ ਵੀ ਆਪਾਂ ਚੀਜ਼ ਕਿਤੇ ਵੀ ਬਾਹਰ ਜਾਂਦੇ ਹਾਂ, ਦੋ ਤਿੰਨ ਰੁਪਏ ਤੋਂ ਨੀਚੇ ਤਾਂ ਕੁਝ ਹੁੰਦਾ ਵੀ ਨਹੀਂ ਹੈਗਾ ਜੀ।
ਕੁਛ ਵੀ ਨਹੀਂ ਹੁੰਦਾ। ਠੀਕ ਹੈ ਜੀ। ਬਈ ਆਈਏ ਕਿੱਥੇ ਆਪਾਂ ਐਂਡ ਤੇ ਆਪਾਂ ਇਹ ਗੱਲਬਾਤ ਕਰੀਏ।
ਤੁਸੀਂ ਆਉਣਾ ਜੀ ਐਮ ਜੀ ਐਮ ਤੇ ਸਰਕਾਰੀ ਹਸਪੀਟਲ ਦੇ ਵਿਚਾਲੇ, ਜੇ ਉੱਨੀ ਮਲਟੀ ਇੰਸਟੀਟਿਊਸ਼ਨ ਗਰੁੱਪ ਧੂਰੀ।
ਠੀਕ ਆ। ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਲਓ ਤੇ ਲੋਨ ਵੀ ਕਰਵਾ ਸਕਦੇ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ।